ਓ ਮਾਈ ਗॉड, ਅੱਜ ਬਿੱਟੂ ਦੇ ਹੱਥ ਦੀਆਂ ਰੋਟੀਆਂ ਅਸੀਂ ਖਾਣ ਲੱਗਾਂਗੇ ਬਈ।
ਦੇਖੇ ਅੱਜ ਮੈਨੂੰ ਨਾ ਪੂਰੀ ਐ ਢਿੱਡੋਂ ਖੁਸ਼ੀ ਆ ਪੂਰੀ ਵੀ ਰੋਟੀ ਖਾਂ। ਪਤਾ ਕਿੰਨੇ ਦਿਨ ਹੋ ਗਏ ਰੋਟੀ ਖਾਧੀ ਨੂੰ?
ਬਹੁਤ ਜ਼ਿਆਦਾ।
ਮਤਲਬ ਬਾਰਾਂ ਤੇਰਾਂ ਦਿਨ ਹੋ ਗਏ। ਹਾਏ ਹਾਏ ਹਾਏ, ਕਿਹੜਾ ਆਟਾ ਬਾਬਾ ਇਹ?
ਸ਼ੁੱਧ ਆਟਾ।
ਸ਼ੁੱਧ ਆਟਾ। ਬੜੇ ਦਿਨ ਹੋਏ ਬਾਈ ਰੋਟੀਆਂ ਨਹੀਂ ਖਾਧੀਆਂ ਸੀ, ਅੱਜ ਖਾਵਾਂਗੇ। ਲੈ ਬਈ ਮੁੰਡਿਓ, ਕੀ ਹਾਲ ਚਾਲ ਹੈ?
ਠੀਕ ਹੈ। ਇਹਦੇ ਵੀ ਮੀਂਹ ਤੋਂ ਲੁਕਣ ਵਾਸਤੇ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਠੀਕ ਠਾਕ ਹੋ ਜੀ ਸਾਰੇ? ਸਾਢੇ ਸੱਤ ਹੋ ਗਏ ਜੀ ਤੇ ਮੁੰਡੇ ਨਹਾ ਨੂੰ ਲਏ, ਰੀਲਾਂ ਬਣਾਉਣ ਵਾਸਤੇ ਰੈਡੀ ਐ। ਤੇ ਡੀਕੇ ਕੀ ਕਰੀ ਜਾਂਦਾ? ਡੀਕੇ ਕਹਿੰਦੇ ਚਾਹ ਬਣਾਉਣ ਵਾਸਤੇ ਭਾਂਡੇ ਧੋਈ ਜਾਂਦਾ ਗਾ। ਹਰਪਾਲ ਗਿਆ ਦੁੱਧ ਲੈਣ ਤੇ ਚਾਹ ਚੂ ਪੀ ਕੇ ਫਿਰ ਅਸੀਂ ਨਿਕਲਦੇ ਆਂ ਭੁੱਚੋ ਮੰਡੀ ਕਣੀ, ਰੀਲਾਂ ਰੂਲਾਂ ਬਣਾ ਕੇ ਲੈ ਕੇ ਆਉਣਾ।
ਓਏ ਖੰਡ ਦੇ ਖੰਡ ਹੈ ਨਹੀਂ ਜੀ ਖੰਡ।
ਖੰਡ ਨੂੰ ਉਹਨੂੰ ਕਰ ਤਾਂ ਦਿੱਤੇ ਪੈਸੇ ਸੈਂਡ, ਪੰਜ ਰੁਪਏ ਉਹਦੇ ਅਕਾਊਂਟ 'ਚ ਸੀਗੇ, ਛੇ ਰੁਪਏ ਮੈਂ ਸੈਂਡ ਕਰਤੇ, ਦਸ ਰੁਪਈਆਂ ਦੀ ਖੰਡ ਆ ਜੂਗੀ ਵਾਧੂ ਆ।
ਨਹੀਂ ਸਰ ਕਿੱਥੇ ਜਾਂਦੇ?
ਸਰ ਘਰੇ ਜਾਂਦੇ, ਉਹਨਾਂ ਦੀ ਮਾਤਾ ਜੀ ਬਿਮਾਰ ਆ।
ਅੱਛਾ।
ਚਾਹ ਪਿਆ ਕਰਾਂ ਘੁੱਟ।
ਚਾ ਯਾਰ ਸ਼ਾਮ ਦੇ ਯਾਰ ਡੋਲੀ ਜੂ ਮੇਰੇ ਤੋਂ।
ਹਰਪਾਲ ਬਿਸਕੁਟ ਖਾਏਗਾ?
ਮੈਂ ਮਿੱਠੇ ਨਹੀਂ ਖਾਂਦਾ ਹੁੰਦਾ ਯਾਰ।
ਹਰਪਾਲ ਵਿੱਚ ਘੁੱਟ ਲੈ।
ਪੁੱਠਾ ਪਾਠਾ ਨਹੀਂ ਬੋਲਣਾ ਮੈਨੂੰ, ਚੱਕ ਚੁੱਕ ਨਹੀਂ ਪਾਉਣੀ, ਨਾਲ ਦੱਸੀ ਜਾਂਦਾ ਤੈਨੂੰ ਮੈਂ।
ਹਰਪਾਲ
ਮੀਂਹ ਪਈ ਜਾਂਦਾ ਬਾਹਰ ਯਾਰ।
ਮੀਂਹ ਆਈ ਜਾਂਦਾ ਹੈਗਾ। ਹੂੰ ਹਨਾ, ਕੋਈ ਚੱਕਰ ਨਹੀਂ, ਇੰਨੇ ਕੁ ਮੀਂਹ ਨੂੰ ਤਾਂ ਨਹੀਂ ਗੋਲਦੇ ਆਪਾਂ,
ਅੱਛਾ।
ਜ਼ਿਆਦਾ ਤਾਂ ਨਹੀਂ ਹੈਗਾ। ਮਸਾਂ ਉੱਠੇ ਸੀ ਬਾਈ ਰੀਲਾਂ ਬਣਾਉਣ ਵਾਸਤੇ ਅੱਜ ਅਸੀਂ ਜਲਦੀ, ਤੇ ਸਿਆਪਾ ਮੀਂਹ ਆਈ ਜਾਂਦਾ, ਪਰ ਮੀਂਹ ਤਾਂ ਇੰਨਾ ਕੋਈ ਖਾਸ ਨਹੀਂ ਹੈਗਾ। ਇੱਕ ਦੋ ਰੀਲਾਂ ਤਾਂ ਬਣਾ ਲਾਂਗੇ, ਇੱਕ ਦੋ ਰੀਲਾਂ ਤਾਂ ਨਹੀਂ ਹਰਪਾਲ ਛੱਡਦੇ, ਕੋਈ ਬਾਹਲਾ ਨਹੀਂ ਹੋ ਮੀਂਹ ਤਾਂ।
ਆਜੋ।
ਮੰਜ਼ਿਲ ਬਹੁਤੀ ਦੂਰ ਨਹੀਂ ਬਾਬਾ, ਚਲੋ ਦੁਕਾਨ ਤੇ ਹੀ ਜਾਣਾ। ਇੱਕ ਰੀਲ ਬਾਈ ਅਸੀਂ ਬਣਾ ਲਈ ਤੇ ਮੀਂਹ ਵੀ ਥੋੜਾ ਜਿਹਾ ਵੱਧ ਗਿਆ।
ਬਾਹਰ ਮੀਂਹ ਪੂਰਾ।
ਬਹੁਤ ਬਹੁਤ ਧੰਨਵਾਦ ਜੀ ਅੰਕਲ ਆਂਟੀ ਦਾ ਜਿਹੜੇ ਸਾਨੂੰ ਦੁਕਾਨ ਤੇ ਰੀਲ ਬਣਾ ਰੀਲਾਂ ਬਣਾਉਣ ਦਿੰਦੇ ਹੈਗੇ।
ਓਏ ਆ ਕੀ ਹੋ ਗਿਆ?
ਤੇ ਮੋਟਰਸਾਈਕਲ ਹੋ ਗਿਆ ਸਾਡਾ ਗਿੱਲਾ। ਤੇ ਬ్రో ਕੈਂਚੀਆਂ ਤੇ ਜਾਣਾ ਆਪਾਂ ਹੁਣ।
ਆਈ ਮਾੜਾ ਜਿਹਾ।
ਬੈਠੀ ਹਰਪਾਲ ਬਾਈ ਹੁਣ
ਨਾ ਭਾਈ, ਮੇਰੇ ਜੀਨ ਪਾਈ ਜਿਹੜੇ ਤਾਂ ਲੋਰਾਂ ਪਾਈਆਂ ਹੋਈਆਂ ਹੋ ਜਾ।
ਆਇਆ।
ਆਏ ਕਰੋ, ਉਹ ਉਹ ਪੋਚਾ ਪਿਆ ਨਾ, ਉਹ ਚੱਕ ਕੇ ਲੈ, ਭੱਜ ਕੇ ਜਾ, ਭੱਜ ਕੇ ਭੱਜ ਕੇ।
ਕੱਲ ਤਾਂ ਫਿਰ ਐ ਰਗੜਾ ਹੋਣਾ।
ਲੈ ਬਈ ਮੁੰਡਿਓ, ਕੀ ਹਾਲ ਚਾਲ ਹੈ?
ਠੀਕ ਹੈ। ਇਹਦੇ ਵੀ ਮੀਂਹ ਤੋਂ ਲੁਕਣ ਵਾਸਤੇ ਅਸੀਂ ਆਪਦਾ ਦੇਸੀ ਜੁਗਾੜ। ਚੈਨਲ ਵਾਲੇ ਚੈਨਲ ਵਾਲੇ ਕਹਿੰਦੇ ਵੀ ਅਸੀਂ ਮੋਟਰਸਾਈਕਲ ਤੇ ਉਹ
ਅੱਠ ਵਜੇ ਦੇ ਕਮਰੇ ਤੋਂ ਨਿਕਲਿਆ ਬਾਈ ਅਸੀਂ ਤੇ ਦਸ ਵਜੇ ਨਾਲ ਆ ਗਏ। ਹਰਪਾਲ ਕੇ ਘਰੇ ਵੀ ਜਾਏ ਸਾਰੇ ਪਾਸੇ ਤੇ ਮੀਂਹ ਜ਼ਿਆਦਾ ਵਰਖਾ ਹੋ ਰਹੀ ਹੈ, ਤੁਸੀਂ ਦੇਖੋਗੇ ਆਸੇ ਪਾਸੇ ਪਾਣੀ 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 ਹੈ।
ਇੱਥੇ ਬਹੁਤ ਹੀ ਪਾਣੀ ਪਾਣੀ ਦੁਬਈ ਤੋਂ ਵੀ ਬਦਨਾਮ ਆ।
ਮੀਂਹ ਤਾਂ ਸੇਮੇ ਪੈਂਦਾ ਗਾ, ਦੁਬਈ ਤਾਂ ਉਹ ਵੀ ਬਦਨਾਮ ਹੈ। ਕੀ ਹੋਇਆਗਾ?
ਚੁੱਪ ਓਏ।
ਕੀ ਲੱਭੀ ਆ ਨਾ?
ਉਹ ਯਾਰ ਹਰਪਾਲ ਚਲਸੀ ਲੈ ਗਿਆ ਤੇ ਨਾਲ ਹੀ ਮੇਰੀਆਂ ਜਰਾਬਾਂ ਪਾ ਕੇ ਲੈ ਗਿਆ।
ਕੀ ਹੋ ਗਿਆ? ਹਾਂ, ਕਿਹੜੀਆਂ ਉਹ ਸਕੈਚਰ ਨੇ ਹੈ?
ਹੋਰ ਹੋਰ ਹੁਣ ਕੀ ਪਾਵਾਂ ਜਰਾਬਾਂ?
ਸਰੋਂ ਫੁੱਲੀਆਂ
ਸਰੋਂ ਫੁੱਲਾਂ ਜਰਾਬਾਂ ਲੈ ਗਿਆ ਮੇਰੀਆਂ। ਕੀ ਹੱਲ ਕਰਨੀ ਹਾਂ?
ਹੋਰ ਪਈਆਂ ਹੋਣੀਆਂ, ਦੇਖ ਹੋਰ ਪਈਆਂ ਹੋਣੀਆਂ ਆ ਇਹਦੇ ਵਿੱਚ ਹੈ ਤਾਂ ਹੈਗੀ।
ਐ ਤਾਂ ਮੈਂ ਇੱਕ ਰੱਖਦਾ ਐਕਸਟਰਾ। ਇਹ ਐਨੀਆਂ ਵਾਲੀਆਂ ਚਮਕਦੀਆਂ, ਗੱਲ ਕਰ ਚਮਕਾਰਾ ਵਾਲਾ ਗਾ।
ਯੈਲੋ ਹੈ ਇਹ।
ਨਹੀਂ ਨਹੀਂ ਲਾਲ ਹੈ। ਆਹੋ
ਓਏ ਆਹ ਕੀ ਹੋਇਆ? ਇਹੀ ਤਾਂ ਪਿੰਡਾਂ ਦੀ ਨਿਸ਼ਾਨੀ ਆ।
ਟਾਈਮ ਕਿੰਨਾ ਰਹਿ ਗਿਆ?
ਟਾਈਮ ਪਿਆ ਆਪਣੇ ਕੋਲੇ ਗਿਆਰਾਂ ਹੋ ਗਏ।
ਉੱਥੇ ਖਾਣ ਨੂੰ ਆਪਣੇ ਕੋਲ ਅੱਜ ਕੁਝ ਵੀ ਨਹੀਂ ਗਾ।
ਚੌਲ ਹੈ ਤਾਂ ਹੈਗਾ।
ਪੱਕੀ ਗੱਲ ਹੈ?
ਹਾਂ, ਮੇਰਾ ਤਾਂ ਵਰਤ ਆ ਅੱਜ ਸੋਮਵਾਰ ਦਾ, ਤੁਸੀਂ ਤਾਂ ਨਾ ਭੁੱਖੇ ਰਹੋ।
ਹੋ ਗਏ ਜੀ ਮੁੰਡੇ ਫਰੀ, ਚੱਲੀਏ ਕਿਹੜਾ ਠੀਕ ਹੈ ਰੂਮ 'ਚ।
ਆਓ ਬਈ ਚਲੋ,
ਅੱਜ ਐਨਕ ਲਿਆਂਦੀ ਹੈ ਜੀ, ਪ੍ਰਾਈਸ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਕਿਉਂਕਿ ਥੋੜੀ ਥੋੜੀ ਜ਼ਿਆਦਾ ਮਹਿੰਗੀ ਹੈਗੀ ਹੈ।
ਇੰਪੋਰਟ ਕਰਾਈ ਆ ਬਾਹਰੋਂ। ਹਾਂ ਹੂੰ ਆਊਟਫਿਟ ਚੈੱਕ ਕਰੋ ਮੇਰੀ।
ਤੇ ਡੀਕੇ ਨੇ ਅੱਜ ਡੀਕੇ ਆਊਟਫਿਟ ਚੈੱਕ ਕਰੋ ਮਾੜੀ ਡੀਕੇ ਦੀ। ਆ ਥੱਲੇ ਕਿਵੇਂ ਹੈ?
ਉਹ ਗਿਆਰਾਂ ਗਿਆਰਾਂ
ਇਹਦੇ ਕੰਮ ਕਰਨ ਕੰਮ ਕਰਨ ਵਾਲੇ ਲੱਛਣ ਹੈਗੇ ਹੈਗੇ
ਗਿਆਰਾਂ ਵਾਲਾ ਨਾ ਰਾਹ 'ਚ ਪਹਿਲਾਂ ਹੀ ਟੰਗ
ਆ ਦੇਖ ਲਓ ਬਾਈ।
ਯਿੰਮੀ ਯਿੰਮੀ ਯਿੰਮੀ
ਚੱਲ ਗਏ।
ਆਇਆ।
ਚੱਲੀਏ ਬਈ,
ਮੇਰੀ ਗੱਲ ਸੁਣ ਲੈ। ਹਾਂ ਬਾਈ, ਮੈਂ ਚੌਲ ਚੂਲ ਨਹੀਂ ਖਾਂਦਾ, ਬਹੁਤ ਦਿਨ ਹੋ ਗਏ, ਰੋਟੀਆਂ ਖਵਾ।
ਦੇਖੀਏ
ਆਟਾ ਲੈ ਕੇ ਚੱਲੇ ਆ।
ਰੋਟੀਆਂ ਲੈ ਚਲੋ।
ਤੇਰੀ ਭੈਣ ਨੂੰ ਓਏ। ਆ ਕਿੱਥੋਂ ਦਾ ਸਟਾਈਲ ਆ ਬਈ ਓਏ?
ਇਹ ਆਪਣਾ ਸਟਾਈਲ ਹੈ ਬ్రో, ਆਪਣੀ ਰੀਸ ਕੌਣ ਕਰ ਲੂ, ਆਪਣੀ ਰੀਸ ਕੌਣ ਕਰੂ ਦੱਸ।
ਓ ਬਾਈ ਓ ਮਾਰਤਾ ਓਏ ਬਾਈ ਓਏ, ਓ ਬਾਈ ਓਏ।
ਇੱਧਰ ਦੇਖ, ਬਾਹਰੋਂ ਇੰਪੋਰਟ ਕਰਾਈਆਂ ਹੋਈਆਂ ਐਨਕਾਂ।
ਆ ਲੈ ਲਾਈ ਐਨਕ ਲਾਈ, ਲਾਈ ਐਨਕ ਲਾਈ, ਲਾ ਤਾਂ ਸਹੀ,
ਇਹ ਥੋੜੇ ਜਿਹੇ ਮਹਿੰਗੇ ਨੇ।
ਬਾਏ।
ਲਾ ਤਾਂ ਸਹੀ ਕਰੀ।
ਓ ਯਾਰ ਬਾਬਾ
ਮਾਣ ਕਰਦਾ, ਮਾਣ ਕਰਦਾ ਤੇ ਐਨਕ ਲਾਈ ਕਰ।
ਸ਼ੀਸ਼ੇ ਤੇ ਹੱਥ ਨਾ ਲਾਈ।
ਅੱਖਾਂ ਦੇ
ਚੱਲ ਨਹੀਂ ਲਾਉਂਦਾ।
ਹਾਂ ਐਵੇਂ ਖਰਾਬ ਕਰਿਆ। ਸਾਈਡ ਤੋਂ ਐਨਕ ਫੜੀ ਹੁੰਦੀ ਆ, ਮਹਿੰਗੀ ਐਨਕ ਤੁਹਾਨੂੰ ਪਤਾ ਨਹੀਂ।
ਫਿਰ ਫਿਰ ਲਾ ਕੇ, ਫਿਰ ਲਾ ਕੇ ਦਿਖਾ, ਫਿਰ ਲਾ ਕੇ ਦਿਖਾ।
ਹਾਂ
ਹਾਂ
ਇਹਦਾ ਕੋਈ ਪ੍ਰਾਈਸ ਨਹੀਂ ਬਾਬਾ, ਇਹ ਆ ਮੁੱਲ ਹੈ, ਇਹ। ਕੋਈ ਕੀਮਤ ਨਹੀਂ ਇਹਨਾਂ ਦੀ। ਆਇਆ ਚੱਲੀਏ ਬਾਈ ਹੁਣ ਕਿਉਂ ਬਾਈ ਰੋਟੀ ਖਵਾਉਂਗੇ ਯਾਰ ਹੈ?
ਚਲੋ ਵੀ ਚਲੋ। ਨੋ ਬ్రో ਨੋ, ਆਟਾ ਤਿਆਰ।
ਹਾਂ ਰੋਟੀਆਂ ਫਿਰ ਮੈਂ
ਆਟਾ ਯਾਰ ਬਾਈ ਕਿ ਲੈ ਲਓ ਯਾਰ ਕਿਲੋ, ਅੱਧੀ ਕਿਲੋ ਆਟਾ।
ਉਹ ਆਪਾਂ ਉੱਥੋਂ ਫਿਰ ਉੱਥੋਂ ਰੌਣਕ ਢਾਬੇ ਤੋਂ ਲੈ ਚੱਲਦੇ
ਚਲੋ ਆ ਜਾਓ।
ਹਾਂ।
ਰੋਟੀਆਂ ਓਏ।
ਹਾਂ,
ਆਏ ਹਾਏ, ਤੇਰੇ ਮੂੰਹ 'ਚ ਸ਼ੱਕਰ ਪਾਵਾਂ ਅੱਜ ਮੈਂ। ਬਿੱਟੂ ਖੜਾ ਸੀ, ਕਿੱਧਰ ਲੰਘ ਗਿਆ ਇੱਥੋਂ ਓਏ?
ਆ ਕੀ ਆ ਓਏ? ਆ ਕਿਹੜੇ ਲੱਛਣ ਫੜਿਆ ਤੂੰ? ਰਾਤ ਨੂੰ ਨਹੀਂ ਤੋੜੀ ਦੀ ਹੁੰਦੀ, ਰਾਤ ਨੂੰ ਨਹੀਂ ਤੋੜੀ ਦੀ ਹੁੰਦੀ ਆ।
ਹਾਂ
ਹੈ ਕੋਈ
ਪਰਾਂ ਪਰਾਂ ਹੋ ਕੇ ਗੱਲ ਕਰੋ ਮੇਰੇ ਨਾਲ।
ਬੰਦਿਆਂ ਦੇ ਲੱਛਣ ਆਏ ਤੇਰੇ। ਹੁਣ ਰੋਟੀ ਦਾ ਖਾਣ ਦਾ ਟਾਈਮ ਦਾ ਟਾਈਮ ਤਾਂ ਰੋਟੀ ਖਾਣ ਦਾ ਦਾਤਣ ਹੁਣ
ਬੀਚ ਮੇ ਨਾ ਬੋਲ।
ਝੇੜ ਦੂੰਗਾ, ਫਾੜ ਦੂੰਗਾ।
ਹੈਲੋ
ਚੱਲ ਚੰਗਾ ਲੈ।
ਹੈਲੋ, ਹਾਂ ਚੰਗਾ ਚੱਲ।
ਜਾਨਾ ਬਾਈ।
Thank you, good night, love you. ਜਿਹੜੀ ਬਾਬਾ ਤਾਂ ਮਿੱਟੀ ਕਰਕੇ ਨਾ ਇਹੀ ਵਾਇਰਲ ਕਰਨੀ ਆ ਬਸ, ਹੋਰ ਹੋਰ ਰਹਿ ਜੇ ਰਹਿ ਜੇ।
ਆਹ ਕੀ ਆ? ਲੈ।
ਚੱਲੀਏ ਹੁਣ, ਰੋਟੀਆਂ ਤਾਂ ਬਣਾ ਲਓ।
ਹਾਂ, ਆਟਾ ਲੈ ਲੈਨੇ ਆ। ਹਾਂ, ਹਾਏ ਹਾਏ ਹਾਏ, ਕਿਹੜਾ ਆਟਾ ਬਾਬਾ ਹੈ?
ਸ਼ੁੱਧ ਆਟਾ।
ਸ਼ੁੱਧ ਆਟਾ। ਬੜੇ ਦਿਨ ਹੋਏ ਬਾਈ ਰੋਟੀਆਂ ਨਹੀਂ ਖਾਧੀਆਂ ਸੀ, ਅੱਜ ਖਾਵਾਂਗੇ। ਪੰਜ ਕਿਲੋ ਆਟਾ ਲੈ ਲੈ।
ਹਰਪਾਲ ਦੇ ਹੱਥ ਦੀਆਂ ਰੋਟੀਆਂ ਖਾਵਾਂਗੇ।
ਹਰਪਾਲ ਤੇ ਅੱਜ ਬਿਪਤਾ ਸ਼ੁਰੂ ਅੱਜ ਤੋਂ। ਬਹੁਤ ਦਿਨ ਇਹਨੇ ਨਜ਼ਾਰੇ ਲੈ ਲਏ ਚੌਲ ਖਾ ਖਾ ਕੇ। ਵੀਰ ਜੀ, ਇੱਕ ਸਕਿੰਟ ਮਾੜੀ ਕਰ ਦੇਵੋਗੇ?
ਇੱਕ ਮਿੰਟ, ਆ ਗੰਢਾ ਦਾ ਛਿੱਲਣਾ ਮੈਂ।
ਉਹ ਮਾੜਾ ਜਿਹਾ ਉਹ ਖੋਲਣਾ, ਆਟਾ ਹੀ ਖੋਲਣਾਗਾ।
ਇੱਕ ਮਿੰਟ। ਹੋਰ ਘਰੇ ਕਿਵੇਂ ਸਾਰੇ? ਇਹਨੂੰ ਦੱਸ ਨਾ ਮੈਂ ਕੌਣ ਆ ਯਾਰ।
ਡੀਕੇ ਰਾਜਪੂਤ। ਲੋ ਹਰਪਾਲ ਸਰ, ਤੁਸੀਂ ਇਹ ਚੰਗੇ ਕੰਮ ਦੀ ਸ਼ੁਰੂਆਤ ਆਪਣੇ ਹੱਥੀਂ ਕਰੋ।
ਹੈਂ? ਨਾ ਨਮਸਤੇ ਨਾ ਕੱਸੇ।
ਬੜੇ ਦਿਨਾਂ ਬਾਅਦ ਰੋਟੀ ਖਾਵਾਂਗੇ ਅੱਜ।
ਹੋਰ ਰਕੇਸ਼ ਹੋਣੀ ਕਿੱਥੇ ਆ ਰਾਤ?
ਬੰਦਾ ਤਾਂ ਤੂੰ ਹੁਸ਼ਿਆਰ ਆ ਯਾਰ, ਮੈਂ ਤੈਨੂੰ ਉੱਲੂ ਹੀ ਸਮਝਦਾ ਸੀ। ਗੱਟਾ ਜਿਹੜੇ ਹਿਸਾਬ ਨਾਲ ਤੂੰ ਖੋਲ ਗਿਆ, ਬਾਕੀ ਹੁਸ਼ਿਆਰ ਆ ਬਾਬਾ ਤੂੰ ਬੰਦਾ। ਆ ਲੋ ਜੀ ਤੁਹਾਡੀ ਅਮਾਨਤ ਤੁਹਾਡੇ ਕੋਲੇ।
ਗੰਢੇ ਦੋ ਬਹੁਤਾ ਕਿ ਇੱਕ ਹੋਰ ਛਿੱਲਣਾ?
ਗੰਢੇ ਬਹੁਤ ਆ, ਬਹੁਤ ਆ, ਬਹੁਤ ਆ।
ਹੈਂ?
ਅੱਜ ਬਣੂਗੀ ਜੀ ਸ਼ਿਮਲਾ ਮਿਰਚ ਦੀ ਸਬਜ਼ੀ ਤੇ ਨਾਲ ਖਾਵਾਂਗੇ ਰੋਟੀ।
ਅੱਜ ਯਾਰ ਅਸੀਂ ਅੱਜ ਅਸੀਂ ਸ਼ਿਮਲਾ ਮਿਰਚ ਬਣਾ ਰਹੇ ਹਾਂ, ਦੇਖਦੇ ਕਿਵੇਂ ਬਣਦੀ ਹੈ। ਅੱਜ ਪਹਿਲੀ ਵਾਰੀ ਬਣਾ ਰਹੇ ਹਾਂ।
ਠੀਕ ਹੈ, ਸਬਜ਼ੀ ਕੱਟ ਰਿਹਾ ਜੀ ਇਹ, ਨਾਲ ਨਾਲ ਰੈਸਪੀ ਦੇਖ ਰਿਹਾ YouTube ਤੋਂ, ਕਿਉਂਕਿ ਸ਼ਿਮਲਾ ਮਿਰਚ ਅਸੀਂ ਕਦੇ ਬਣਾਈ ਨਹੀਂ ਨਾ ਬਾਈ, ਅੱਜ ਪਹਿਲੀ ਵਾਰੀ ਲ- ਲੈ ਕੇ ਆਏ ਆਂਗੇ, ਸ਼ਿਮਲਾ ਮਿਰਚ ਬਣਾਵਾਂਗੇ ਅੱਜ। ਕਿਉਂ ਠੀਕ ਹੈ?
ਦੋ ਫੁੱਲ, ਦੋ ਫੁੱਲ ਬਹੁਤ ਆ ਕਿ ਸਾਰੇ ਪਾਵਾਂ?
ਹੈਂ? ਅਰੇ ਬਾਈ, ਕੀ ਕਰ ਆਉਣਾ ਰੱਖ ਕੇ ਇਹਦੇ ਤੋਂ, ਤੜਕੇ ਨਾਲ ਲੈ ਜਾਂਗੇ ਜਿਹੜੀ ਬਚ ਗਈ ਸਟੋਰ ਤੇ।
ਆ ਇਧਰ ਇਹਨੂੰ।
ਸਿੱਖ ਲਾ ਸਮਾਰ ਕੇ, ਠੀਕ ਆ? ਠੀਕ ਹੈ ਨੇ ਰੈਸਪੀ ਕਹਿੰਦੇ ਤਿਆਰ ਕੀਤੀ ਹੈ ਜੀ, ਕਹਿੰਦੇ ਫੋਨ ਤੋਂ ਦੇਖ ਕੇ। ਖੁਸ਼ਬੂ ਬਹੁਤ ਅੱਛੀ ਆ, ਸ਼ਾਨਦਾਰ। ਤੇ ਹਰਪਾਲ, ਸੁੱਖ ਨਾਲ ਅੱਜ ਘਿਓ ਵਰਤਿਆ ਜਾਊਗਾ, ਜਿਹੜਾ ਮਹੀਨਾ ਹੋ ਗਿਆ ਲਿਆਂਦੇ ਪਏ ਨੂੰ ਰੋਟੀਆਂ ਬਣਾਉਣ ਵਾਸਤੇ। ਆਟਾ ਤਾਂ ਹੈ ਨਹੀਂ ਸੀਗਾ। ਆ ਜਾ ਚੋਪਰਾ।
ਓ ਮਾਈ ਗॉड, ਅੱਜ ਬਿੱਟੂ ਦੇ ਹੱਥ ਦੀਆਂ ਰੋਟੀਆਂ ਅਸੀਂ ਖਾਣ ਲੱਗਾਂਗੇ ਬਈ।
ਠੀਕ ਹੈ, ਅੱਜ ਮੈਨੂੰ ਨਾ ਪੂਰੀ ਐ ਢਿੱਡੋਂ ਖੁਸ਼ੀ ਆ ਪੂਰੀ ਵੀ ਰੋਟੀ ਖਾਵਾਂ। ਪਤਾ ਕਿੰਨੇ ਦਿਨ ਹੋ ਗਏ ਰੋਟੀ ਖਾਧੀ ਨੂੰ?
ਬਹੁਤ ਜ਼ਿਆਦਾ।
ਮਤਲਬ ਬਾਰਾਂ ਤੇਰਾਂ ਦਿਨ ਹੋ ਗਏ। ਇਹ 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 ਸਿੰਡਲ ਤਾਂ ਅੱਜ ਵੀ ਕਹਿੰਦਾ ਕਹਿੰਦਾ ਚੌਲ ਬਣਾ ਲਓ, ਕਹਿੰਦਾ ਮੇਰਾ ਮੂਡ ਨਹੀਂ ਠੀਕ।
ਘਰੇ ਜਾ ਕੇ ਖਾਧੀ ਸੀ। ਅੱਜ ਤਾਂ ਮੁੰਡਾ ਕਹਿੰਦਾ ਟੋਪੀ ਪਾ ਕੇ ਰੋਟੀਆਂ ਤਿਆਰ ਕਰ ਰਿਹਾ ਹੈ।
ਬਣਾ ਦੋ ਹੁਣ ਮੈਂ, ਮੈਨੂੰ ਭੁੱਖ ਬਹੁਤ ਲੱਗੀ ਹੋਈ ਆ, ਤੜਕੇ ਦੀ ਮੈਂ ਰੋਟੀ ਨਹੀਂ ਖਾਧੀ ਪਤਾ। ਇਹਦੀ ਇਹ ਸ਼ਰਟ ਜੀ ਤਾਂ ਧੋਤੀ ਮੈਂ, ਮੈਂ ਟੀ ਸ਼ਰਟ ਜੀ ਵੀ ਧੋਦਾ ਮੈਂ ਸੋਚ ਰਿਹਾ ਆਪਦੀ।
ਗੱਲ ਇੱਧਰ ਬਾਰਾਂ ਤੇਰਾਂ ਦਿਨਾਂ ਦੀ ਚੱਲੀ ਜਾਂਦੀ ਆ, ਦੇਖ ਕੱਲ ਤੇ ਖੜਾ, ਸਵੇਰੇ ਤੇ ਖੜਾ ਲੈ।
ਨਹੀਂ, ਤੜਕੇ ਦਾ ਕੋਈ ਖਾਧਾ ਨਹੀਂ, ਮੈਂ ਉਹ ਕਹਿ ਰਿਹਾ ਤੈਨੂੰ ਮੈਂ।
ਆ ਦੇ।
ਆਏ ਹਾਏ ਹਾਏ ਬਿੱਟੂ, ਤੇਰੀ ਰੋਟੀ ਓਏ।
ਕਿਉਂ?
ਹੂੰ।
ਆਟਾ ਪਤਾ ਕਿਹੜਾ ਇਹ? ਸਰਸਵਤੀ ਆਟਾ ਹੈਗਾ ਬਾਬਾ ਅੱਜ।
ਤੁਲਸੀ।
ਤੇ ਹੁਣ ਇਹਦਾ ਕੀ ਬਣਾਵਾਂਗੇ?
ਤੁਲਸੀ ਨਹੀਂ।
ਇਹਦਾ ਬਣਾ ਲਾ, ਇਹਦਾ ਦਿਲ ਬਣਾ ਲਾ।
ਪੇੜੇ ਪੇੜੇ ਬਹੁਤ ਛੋਟਾ ਰਹਿ ਗਿਆ। ਦਿਲ ਬਣਾ ਲੈਂਦੇ ਆ ਆਪਾਂ।
ਹਾਂ, ਆਜ ਹਮ ਪਿਆਰ, ਆਜ ਹਮ ਪਿਆਰ ਵਾਲੀ ਰੋਟੀ।
ਦੇਖ ਦੇਖ ਤੇ ਰੋਟੀ ਦੇਖ ਤੂੰ। ਕਿਉਂ, ਠੀਕ ਹੈ ਨਾ?
ਇਧਰੋਂ ਕੱਚੀ ਆ, ਤੂੰ ਪਹਿਲਾਂ ਉਹ ਤੋਂ ਸੇਕ ਚਾਚਾ ਵਾਂਗੂ। ਠੀਕ ਤਾਂ ਹੈਗੀ ਆ, ਮੈਨੂੰ ਪਤਾ ਲੱਗ ਗਿਆ।
ਕਿੱਥੋਂ ਕੱਚੀ ਹੈਗੀ?
ਆ ਦੇਖ ਇੱਥੋਂ।
ਲੈ।
ਇਹ ਸਾਰੀਆਂ ਇਹ ਲਾਈਆਂ।
ਹੈਂ, ਚੱਲ ਕੋਈ ਨਹੀਂ, ਰੋਟੀਆਂ ਤਾਂ ਖਾ ਤਾਂ ਜਾਵਾਂਗੇ ਆਪਾਂ, ਟੈਨਸ਼ਨ ਨਾ ਲੈ ਬਾਕੀ।
ਹਾਂ,
ਮਾਹ ਕੋਣ ਨਹੀਂ ਛੱਡਦੇ, ਚੱਟ ਦਾਂਗੇ ਪਤੀਲੀਆਂ, ਦੇਖਦੇ ਜਾਓ ਤੁਸੀਂ। ਬੰਦੇ ਥੋੜੋਂ ਆਪਾਂ, ਪਸ਼ੂਆਂ ਵਾਲਾ ਖਾਣਾਗਾ।
ਹੂੰ। ਹੁਣ ਦੇਖ ਲਾ, ਹੁਣ ਆਪਾਂ ਪਕਾਈ ਜਾਂਦੇ ਨਾ, ਹੁਣ ਆਪਾਂ ਨੂੰ ਫੁੱਲ ਐ ਭੁੱਖ ਲੱਗੀ ਜਾਂਦੀ ਪੂਰੀ। ਜਦੋਂ ਖਾਣ ਬੈਠ ਗਏ ਨਾ, ਖਾਧੀ ਨਹੀਂ ਜਾਣੀ ਆਪਣੇ ਤੋਂ।
ਸਾਰੀਆਂ ਖਾਵਾਂਗੇ ਅੱਜ ਆਪਾਂ।
ਚੱਲ ਤੂੰ ਨਾ ਖਾਈਂ, ਕੋਈ ਨਾ।
ਨਹੀਂ, ਮਤਲਬ ਤੁਹਾਡੇ ਤੋਂ ਨਹੀਂ ਖਾਧੀ ਜਾਣੀ, ਮੈਂ ਤਾਂ ਖਾ ਲਈ।
ਚੱਲ ਹੁਣ ਤੂੰ ਉੱਧਰ ਬਹਿ ਜਾ ਜਾ ਕੇ।
ਮੈਂ ਟੀ-ਸ਼ਰਟ ਜੀ ਧੋਦਾ ਆਪਦੀ।
ਧੋ ਧੋ ਚੱਲ।
ਕੰਨ 'ਚ ਮੈਲੀ ਵਾਲਾ ਬਿੱਟੂ ਤੇਰੇ।
ਸਾਫ ਹੀ ਕਰਦੇ ਕੰਨ ਬਾਈ ਬਣ ਕੇ।
ਹੈਂ ਜੀ ਮਾਰਦਾ। ਇਹ ਕਿਆ ਕਹਿ ਦਿਆ ਪਗਲੇ।
ਕੀ ਹੋ ਰਿਹਾ ਇਹ ਹੈਂ?
ਇਹ ਪਿਆਰ ਹੋ ਰਿਹਾ।
ਰੋਟੀ ਮੱਚ ਗਈ ਮੇਰੀ। ਦੇ ਲੱਛਣ ਲੱਛਣ ਦਾ ਦੇਖ ਲੈ ਕੀ ਕਰਦਾਗਾ।
ਪਰੇ ਰਹਿਣ ਦੋ ਮਿੰਟ ਯਾਰ।
ਮਹੀਨੇ ਬਾਅਦ ਤਾਂ ਰੋਟੀਆਂ ਖਾਂਦੇ ਅੱਜ। ਬਣ ਗਿਆ ਚੱਲ। ਹਾਂ ਓਏ, ਅੱਜ ਤਾਂ ਪੂਰਾ ਬਾਬਾ ਤੂੰ ਤਾਂ ਦਿੱਲੀ ਹਾਰਟ ਨਾਲ ਦਾ ਬਣਾਤਾ ਹੈਂ।
ਐ ਲੱਗਦਾ ਜਿਵੇਂ ਆਪਦਾ ਦਿਲ ਕੱਢ ਕੇ ਇਸ 'ਚ ਪਾ ਲਾ।
ਭੈੜਾ ਫਿਰ ਮੈਂ
ਹਾਏ ਹਾਏ, ਕਿਆ ਕਲਾਕਾਰੀ ਹੈ।
ਕਿਸਨੇ ਬਣਾਇਆ ਇਹ ਮੁਜੱਸਮਾ? ਕਿਸਨੇ ਬਣਾਇਆ ਇਹ ਮੁਜੱਸਮਾ?
ਕੱਪੜੇ ਧੋ ਲਾ ਤੂੰ।
ਧੋ ਲਿਆ ਆ ਰਾਜਾ।
ਕਿਆ ਬਈ,
ਇਹ ਤੇਰੇ ਲੱਛਣ ਕੀ ਆ, ਮੈਨੂੰ ਐ ਤਾਂ ਦੱਸ ਦੇ।
ਕਿਆ ਲੈਣ ਦੇ।
ਹੈਂ ਠੀਕ ਹੈ। ਦੇਖੋ, ਨਿਆਰਾ ਆਇਆ ਬਾਈ।
ਆ ਗਿਆ ਆਨੰਦ।
ਆਨੰਦ ਆਨੰਦ ਆ ਗਿਆ।
ਕੀ ਕਹਿੰਦੀ ਦੱਸਾਂ?
ਸਬਜ਼ੀ ਇੱਕ ਨੰਬਰ ਬਣਾਈ ਆ ਤੇ ਰੋਟੀ ਜਿਹੜੇ ਹਿਸਾਬ ਨਾਲ ਇੰਨੇ ਦਿਨਾਂ ਬਾਅਦ ਖਾਧੀ ਆ।
ਇੱਕ ਨੰਬਰ ਨਹੀਂ ਬਣਾਈ
ਹੂੰ।
ਹੈਪੀ ਵਾਲੀ, ਇੱਕ ਨੰਬਰ ਬਣਾਈ ਆ।
ਇੱਕ ਨੰਬਰ, ਇੱਕ ਨੰਬਰ ਸਬਜ਼ੀ ਹੈ।
ਇੱਕ ਨੰਬਰ ਬਣਾਈ ਆ, ਇੱਕ ਨੰਬਰ ਸਬਜ਼ੀ ਆ।
ਬਹੁਤ ਦਿਨਾਂ ਬਾਅਦ ਰੋਟੀ ਖਾਧੀ ਆ। ਕਰਦੇ ਠੀਕ ਹੈ ਦਰਵਾਜ਼ੇ ਬੰਦ ਤੇ ਸੌਂਈਏ।
ਹੋਰ ਬਾਹਰ ਰੌਲਾ ਜਿਹਾ ਬਾਹਲਾ ਪਈ ਜਾਂਦਾ ਸੀਗਾ।
ਤੇ ਲੱਗਿਆ ਜੀ ਸੌਣ। ਰੋਟੀ ਰਾਟੀ ਅੱਜ ਖਾਧੀ ਆ ਡੱਕ ਕੇ ਪੂਰੇ, ਇੱਕ ਰੋਟੀ ਬਚੀ ਆ, ਸਾਰੀਆਂ ਖਾ ਗਏ। ਉਹ ਸਵੇਰੇ ਨਹੀਂ ਛੱਡਦੇ, ਬਈਆਂ ਬੁਈਆਂ ਸੀ, ਸਵੇਰੇ ਖਾ ਜਾਂਗੇ।
ਤੜਕੇ ਬਣਾਵਾਂਗੇ, ਪਰੌਂਠੇ ਬਣਾਊਗਾ ਫਿਰ ਪਤਾ ਤੜਕੇ।
ਹਾਂ, ਬਾਹ ਨੇ ਤੜਕੇ ਚਾਰ ਵਜੇ ਜਾਣਾ, ਪਤਾ ਨਹੀਂ ਕਹਿੰਦਾ ਕਿੱਧਰ ਨੂੰ ਜਾਣਾਗਾ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜਾਊਗਾ ਮਾਮੇ ਨੂੰ।
ਠੀਕ ਹੈ ਬਾਈ, good night.
Good night.
ਹਾਂ, ਇਹ ਹੈਪੀ ਦੀ ਹੈਪੀ ਦੀ ਕਮੀ ਪੂਰੀ ਕਰਦਾ ਇਹ।
Happy happy ਵਾਲਾ ਸਟਾਈਲ ਆ ਇਹ। ਹੂੰ।
ਗੁੱਡ ਨਾਈਟ ਜੀ ਸਰ, ਗੁੱਡ ਨਾਈਟ।
Good night.
ਅੱਜ ਤੂੰ ਕਿਉਂ ਟੋਪੀ ਲਈ ਪਿਆ?
ਪਤਾ ਹੀ ਨਹੀਂ ਇਹ ਪਿਆਰ 'ਚ ਕੀ ਕੀ ਕੁਛ ਕਰਦਾ।
ਸਾਲਾ
ਚੈਟੋ ਚੈਟਾ ਚੈਟਾ ਚੂਟਾ ਚੱਲ ਰਹੀ ਹੈ ਮੈਨੂੰ ਲੱਗ ਰਿਹਾ।
ਉਹ ਤੜ ਮੈਂ ਸੁਣੀ ਸੀ ਮੈਥੋਂ ਗਾਲਾਂ ਕੀ ਆ।
ਗੁੱਡ ਨਾਈਟ ਜੀ।
ਹੂੰ।